ਕਰਮ ਨਾਲ ਗਏ। ਮਾਇਆ ਦਾ ਮੋਹ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਹੈ, ਪਰ ਪਰਲੋਕ ਵਿੱਚ ਸਿਰਫ ਚੰਗੇ ਕਰਮ ਅਤੇ ਨਾਮ ਸਿਮਰਨ ਹੀ ਤੇਰੇ ਨਾਲ ਜਾਂਦੇ ਹਨ। ਇਹ ਬਚਨ ਸੁਣ ਕੇ ਕਾਰੂ ਦੇ ਪੱਥਰ ਦਿਲ ਵਿੱਚ ਦਰਾਰ ਪੈ ਗਈ। ਉਹ ਹੌਲੀ ਆਵਾਜ਼ ਵਿੱਚ ਬੋਲਿਆ, ਜੋ ਕੁਝ ਮੈਂ ਕੀਤਾ ਉਸ 'ਤੇ ਮੈਨੂੰ ਪਛਤਾਵਾ ਹੈ। ਹੁਣ ਮੈਨੂੰ ਸਹੀ ਰਾਹ ਦਿਖਾਓ। ਮੈਂ ਕਿਵੇਂ ਖੁਦਾ ਨੂੰ ਯਾਦ ਕਰਾਂ? ਮੈਂ ਮਾਇਆ ਵਿੱਚ ਫਸਿਆ ਹੋਇਆ ਹਾਂ। ਗੁਰੂ ਜੀ ਨੇ ਕਿਹਾ, ਦੁਨੀਆ ਦੇ ਸਾਰੇ ਰਿਸ਼ਤੇ ਖਾਣ ਪੀਣ ਤੱਕ ਹੀ ਰਹਿੰਦੇ ਹਨ। ਧਨ ਦਾ ਮਿੱਤਰ ਦੁੱਖ ਵੇਲੇ ਕੰਮ ਨਹੀਂ ਆਉਂਦਾ, ਪਰ ਰੱਬ ਦਾ ਨਾਮ ਇਹੀ ਹੈ ਜੋ ਅੰਤ ਵੇਲੇ ਤੈਨੂੰ ਬਚਾ ਸਕਦਾ ਹੈ। ਕਾਰੂ ਨੇ ਤੁਰੰਤ ਗੁਰੂ ਜੀ ਦੀਆਂ ਗੱਲਾਂ ਮੰਨ ਲਈਆਂ। ਉਸ ਨੇ ਹੁਕਮ ਜਾਰੀ ਕੀਤਾ, ਸਾਰੇ ਕੈਦੀ ਰਿਹਾ ਕੀਤੇ ਜਾਣ।